ਚੱਲ ਕੋਈ ਨਹੀਂ ਕੀ ਚੱਲ ਕੋਈ ਨਹੀਂ ਕੀ।
ਨਹੀਂ ਬੱਲੇ ਨੂੰ।
ਇਹ ਬੋਲਣ ਦੀ ਤਮੀਜ਼ ਆ ਤੈਨੂੰ?
ਕਹਿੰਦਾ ਮੁੰਡੇ
ਤੇ ਉਹ ਜਿਹੜਾ ਧੋਤਾ ਹੈ, ਆਕੜਿਆ ਤੇ ਤੇਰਾ ਏਦਾਂ ਆ, ਆਕੜਿਆ ਧੋਇਆ ਤੂੰ ਧੋ-
ठीक है सर, मैं लगा लूंगा।
तेरे को तो ठीक करूंगा।
कोई बात नहीं सर।
तेरे को तो बोलने की भी तमीज सिखाऊंगा।
ओ सर।
तेरी ਜਿਹੜੀ अकड़ है ना, वो ठीक करेंगे हम।
ओ सर।
हाँ।
जी नहीं।
कोई ढक के नहीं रखते, मक्खियां इतनी है। ਉਹ ਇੱਧਰ ਆ, ਹੁਣ ਮੇਰੀ ਗੱਲ ਸੁਣ, ਕਰ ਨਹੀਂ ਬਾਅਦ ਚ। ਹੁਣ ਮੇਰੀ ਗੱਲ ਸੁਣ ਲੈ ਧਿਆਨ ਨਾਲ। ਲਾਇਸੈਂਸ ਬਣਾਓ ਹਫਤੇ 'ਚ ਔਰ ਸਾਰੀਆਂ ਚੀਜ਼ਾਂ ਲਾਗੂ ਹੋਣੀਆਂ ਚਾਹੀਦੀਆਂ। ਇੱਕ ਹਫਤੇ ਦਾ ਟਾਈਮ ਦਿੱਤਾ ਤੁਹਾਨੂੰ। ਤੁਸੀਂ ਫੂਡ- ਬਈ ਦੇਖੋ, ਫੂਡ ਸੇਫਟੀ ਟੀਮ ਅੱਜ ਤੁਹਾਡੇ ਕੋਲ ਆ ਗਈ ਆ। ਤੁਹਾਨੂੰ ਇਹ ਗੱਲ ਕਲੀਅਰ ਦੱਸ ਦਿੰਨੇ ਆ ਭਈ ਜਿੰਨਾ ਚਿਰ ਤੁਸੀਂ ਗੰਦ ਪਾਤਾ ਪਾਤਾ, ਹੁਣ ਨਹੀਂ ਚੱਲਣਾ, ਠੀਕ ਹੈ? ਅਸੀਂ ਤੁਹਾਨੂੰ ਪਹਿਲਾਂ ਵੀ ਟ੍ਰੇਨਿੰਗ ਦੇ ਕੇ ਗਏ ਸੀ, ਇੱਥੇ ਬਕਾਇਦਾ ਲੈਕਚਰ ਕਰਕੇ ਗਏ ਸੀ, ਪਰ ਤੁਹਾਡੇ ਤੇ ਅਸਰ ਨਹੀਂ ਹੋਇਆ ਕੋਈ। ਤੁਹਾਨੂੰ ਉਦੋਂ ਵੀ ਕਿਹਾ ਸੀ ਕਿ ਜਿਹੜੀ ਮੱਛੀ ਆ ਜਾਂ ਮੀਟ ਹੈ, ਇਹ ਓਪਨ 'ਚ ਨਹੀਂ ਰੱਖਣਾ, ਇਹਦਾ ਸ਼ੀਸ਼ੇ ਦਾ ਕੈਬਨ ਬਣਾਓ। ਸਾਹਮਣੇ ਦਿਖਦਾ ਕਿ ਨਹੀਂ? ਨਕਲ ਕਰ ਲਓ ਕਿਸੇ ਦੀ। ਤੇ ਇੰਨੀ ਅਕਲ ਵੀ ਹੈ ਨਹੀਂ। ਅੱਜ ਅਸੀਂ ਇੱਥੇ ਆਏ ਆ ਤੇ ਇੱਕ ਹਫ਼ਤੇ ਦਾ ਨੋਟਿਸ ਦਿੱਤਾ, ਇੱਕ ਹਫ਼ਤੇ ਦਾ ਨੋਟਿਸ ਦਿੱਤਾ ਤੁਹਾਨੂੰ। ਇੱਕ ਹਫ਼ਤੇ ਦੇ ਬਾਅਦ ਤੁਹਾਡੇ ਕੱਲੇ ਕੱਲੇ ਦੇ ਚੈਂਬਰ ਬਣੇ ਹੋਣੇ ਚਾਹੀਦੇ, ਉਹ ਕੈਬਨ ਸ਼ੀਸ਼ੇ ਦੇ ਕਬਰਡ ਹੋਣੀ ਚਾਹੀਦੀ। ਜਿਹੜੀ ਮੱਛੀ ਮੀਟ ਦੀ ਕਟਾਈ ਆ, ਉਹ ਬਾਹਰ ਨਹੀਂ ਹੋਣੀ ਚਾਹੀਦੀ, ਪਰਦੇ 'ਚ ਹੋਣੀ ਚਾਹੀਦੀ ਆ ਪਿੱਛੇ। ਸਮਝ ਲੱਗ ਗਈ ਆ? ਜੇ ਕਿਸੇ ਬੰਦੇ ਨੇ ਇਹਨੂੰ ਵਾਇਲੇਟ ਕੀਤਾ, ਇਹਦੀ ਉਲੰਘਣਾ ਕੀਤੀ, ਤੋ ਤੁਹਾਨੂੰ ਦੱਸਦੇ ਹਾਂ, ਉਹਦਾ ਕੰਮ ਬੰਦ, ਉਹਦਾ ਲਾਇਸੈਂਸ ਰੱਦ। ਔਰ ਕਿਸੇ ਕੋਲ ਤੁਹਾਡੇ ਕੋਲ ਲਾਇਸੈਂਸ ਨਹੀਂ ਹੈਗਾ, ਔਰ ਮੂੰਗਫਲੀ ਦੀ ਰੇਹੜੀ ਵਾਲੀ ਰਜਿਸਟ੍ਰੇਸ਼ਨ ਲੈ ਕੇ ਬੈਠੇ ਹੋਏ ਆ। ਕੋਈ ਢੱਕ ਕੇ ਨਹੀਂ ਰੱਖਤੇ, ਮੱਖੀਆਂ ਇਤਨੀ ਹੈ। ਉਹ ਇੱਧਰ ਆ, ਹੁਣ ਮੇਰੀ ਗੱਲ ਸੁਣ, ਕਰ ਨਹੀਂ ਬਾਅਦ ਚ। ਹੁਣ ਮੇਰੀ ਗੱਲ ਸੁਣ ਲੈ ਧਿਆਨ ਨਾਲ। ਲਾਇਸੈਂਸ ਬਣਾਓ ਹਫਤੇ 'ਚ ਔਰ ਸਾਰੀਆਂ ਚੀਜ਼ਾਂ ਲਾਗੂ ਹੋਣੀਆਂ ਚਾਹੀਦੀਆਂ। ਇੱਕ ਹਫਤੇ ਦਾ ਟਾਈਮ ਦਿੱਤਾ ਤੁਹਾਨੂੰ। ਤੁਸੀਂ ਫੂਡ- ਚੱਲ ਕੋਈ ਨਹੀਂ ਕੀ।
ਨਹੀਂ ਬੱਲੇ ਨੂੰ।
ਚੱਲ ਕੋਈ ਨਹੀਂ ਕੀ। ਇਹ ਬੋਲਣ ਦੀ ਤਮੀਜ਼ ਆ ਤੈਨੂੰ?
ਕਹਿੰਦਾ ਮੁੰਡੇ
ਤੇ ਉਹ ਜਿਹੜਾ ਧੋਤਾ ਹੈ, ਆਕੜਿਆ ਤੇ ਤੇਰਾ ਏਦਾਂ ਆ, ਆਕੜਿਆ ਧੋਇਆ ਤੂੰ ਧੋ- क्यों नहीं बनाते?
कह रहे कैबिन बना लो शीशे का, उसके अंदर रखो।
कैबिन बनाओ शीशे का कैबिन।
ठीक है।
ये लोग नहीं कहीं खाते मच्छी, आप उनको भी दिखाते हो, तो फिर अंदर वो दूध देता है, उसको लगाओ सिर पे।
ठीक है।
ग्लव्स क्यों नहीं पहने? एप्रन कहाँ है तेरा? चिकन का काम करता है, तेरा एप्रन कहाँ है?
ठीक है सर।
ਇਹ ਚੀਜ਼ਾਂ ਜੇ ਕੋਈ ਇਹਦੇ ਫੂਡ ਸੇਫਟੀ ਗੀਅਰ ਕਿਸੇ ਦੇ ਨਹੀਂ ਹੈਗੇ, ਇਹ ਵੀ ਵਿੱਚ ਲਿਖੋ। ਆਉਣ ਵਾਲੇ ਸਮੇਂ 'ਚ ਇਹ ਵੀ ਲਿਖੋ ਇਹ 'ਚ। ਹਾਂ।
ठीक है सर, मैं लगा लूंगा।
तेरे को तो ठीक करूंगा।
कोई बात नहीं सर।
तेरे को तो बोलने की भी तमीज सिखाऊंगा।
ओ सर।
ਤੇਰੀ ਜਿਹੜੀ ਅਕੜ ਹੈ ਨਾ, ਉਹ ਠੀਕ ਕਰਾਂਗੇ ਹਮ।
ओ सर।
ਹਾਂ।
जी नहीं।
ਤੇ ਇਹਦਾ ਵੀ ਕੋਈ ਕਾਰਵਾਈ ਕਰੋ। ਇਹਨਾਂ ਨੂੰ ਪਹਿਲਾਂ ਵੀ ਕਿੰਨੀ ਵਾਰੀ ਵਾਰਨ ਕੀਤਾ, ਪਰ ਇਹਨਾਂ ਤੇ ਨਹੀਂ ਅਸਰ ਹੋਇਆ।
ਅੱਜ ਵੀ ਦੇਖਿਆ ਮੱਖੀਆਂ ਉਦਾਂ ਹੀ ਆ, ਹਾਈਜੀਨ ਦਾ ਕੋਈ ਖਿਆਲ ਨਹੀਂ, ਕੋਈ ਫੂਡ ਸੇਫਟੀ ਮੈਜ਼ਰ ਨਹੀਂ ਲਏ, ਕਿਸੇ ਨੇ ਕੈਪ ਨਹੀਂ ਪਾਈ, ਕਿਸੇ ਨੇ ਗਲਵਜ਼ ਨਹੀਂ ਪਾਏ, ਕਿਸੇ ਨੇ ਐਪਰਨ ਨਹੀਂ। ਖਾਸ ਕਰਕੇ ਮੀਟ ਦਾ ਕੰਮ ਕਰਦੇ, ਇਹਨਾਂ ਦਾ ਐਪਰਨ ਤਾਂ ਹਰ ਇੱਕ ਦਾ ਹੋਣਾ ਹੀ ਚਾਹੀਦਾ, ਕਿਸੇ ਕੋਲ ਐਪਰਨ ਨਹੀਂ ਹੈਗਾ। ਇਹ ਨੋਟਿਸ ਦੇ ਚੱਲੇ, ਸਰਵ ਕਰਤਾ, ਸਾਈਨ ਕਰਾ ਲਿਆ, ਰਿਸੀਵ ਕਰਾਤਾ ਇਹਨਾਂ ਨੂੰ, ਇੱਕ ਹਫ਼ਤੇ ਦਾ ਟਾਈਮ ਦਿੱਤਾ। ਇੱਕ ਹਫ਼ਤੇ ਦੇ ਵਿੱਚ ਅਗਰ ਇਹਨਾਂ ਨੇ ਇਹ ਚੀਜ਼ਾਂ ਨਹੀਂ ਲਾਗੂ ਕੀਤੀਆਂ ਤਾਂ ਜਿਹੜਾ ਜਿਹੜਾ ਬੰਦੇ ਨੇ ਨਹੀਂ ਲਾਗੂ ਕੀਤੀਆਂ ਉਹਦਾ ਕੰਮ ਬੰਦ ਹੋ ਜਾਊਗਾ, ਲਾਇਸੈਂਸ ਰੱਦ ਕਰ ਦਾਂਗੇ ਔਰ ਅਨਹਾਈਜੀਨ ਦਾ ਚਲਾਨ ਵੀ ਕਰਾਂਗੇ, ਕੋਰਟ ਵਿੱਚ ਵੀ ਪੇਸ਼ ਕਰਾਵਾਂਗੇ ਇਹਨਾਂ ਨੂੰ, ਜਿਹੜਾ ਲੀਗਲ ਕਾਰਵਾਈ ਪੂਰੀ ਚੋਂ ਲੰਘਾਵਾਂਗੇ। ਇਹਨਾਂ ਨੂੰ ਪਤਾ ਲੱਗੂਗਾ ਵੀ ਕੋਈ ਕਾਨੂੰਨ ਵੀ ਹੈਗਾ, ਕੋਈ ਫੂਡ ਸੇਫਟੀ ਐਕਟ ਵੀ ਹੈਗਾ ਇਸ ਦੇਸ਼ 'ਚ, ਤਾਂ ਹੈ ਹੀ ਨਹੀਂ, ਛਿੱਕੇ ਟੰਗਿਆ ਹੋਇਆ ਇਹਨਾਂ ਨੇ। ਔਰ ਜ਼ਿਆਦਾਤਰ ਇਹ ਜਿੰਨੇ ਮੈਂ ਬੰਦੇ ਇੱਧਰ ਦੇਖੇ ਸਾਰੇ ਪ੍ਰਵਾਸੀ ਆ ਤੇ ਮੈਨੂੰ ਇਹਨਾਂ ਤੋਂ ਕੋਈ ਇਤਰਾਜ਼ ਨਹੀਂ ਹੈਗਾ, ਪਰ ਇਹ ਫੂਡ ਸੇਫਟੀ ਦੇ ਨਿਯਮਾਂ ਨੂੰ ਤਾਂ ਸਮਝਦੇ ਹੀ ਕੱਖ ਨਹੀਂ ਨਾ। ਇਹ ਤਾਂ ਕਹਿੰਦੇ ਜੋ ਗੰਦ ਖਿਲਾ ਦਿਓ ਲੋਕਾਂ ਨੂੰ। ਸੋ ਅਸੀਂ ਇਹ ਪੰਜਾਬ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਕਰਨਾ। ਹੁਣ ਹਰ ਬੰਦਾ ਨਹੀਂ ਖਾਂਦਾ, ਕੋਈ ਬੰਦੇ ਵੈਜ ਨਾਨ ਵੈਜ ਨਹੀਂ ਖਾਂਦੇ, ਉਹ ਨਹੀਂ ਲਾਈਕ ਕਰਦੇ, ਉਹਨਾਂ ਨੂੰ ਤਾਂ ਸਾਹਮਣੇ ਦੇਖ ਕੇ ਵੀ ਅੱਛਾ ਨਹੀਂ ਲੱਗਦਾ। ਜਿਹੜਾ ਖਾਂਦਾ ਹੈ ਉਹਨੂੰ ਪਰਦੇ 'ਚ ਕਰੋ ਆਪਣਾ ਕੰਮ, ਲੋਕਾਂ ਨੂੰ ਖਿਲਾਓ, ਸੋਹਣਾ ਬਿਜ਼ਨਸ ਕਰੋ। ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਨਹੀਂ ਕਰਦੇ। Food Safety Standard Authority of India ਦੇ ਜਿਹੜੇ ਨਿਯਮ ਆ ਉਹਨਾਂ ਨੂੰ ਇਨਮਿਨ ਲਾਗੂ ਕਰਾਂਗੇ। ਸਭ ਤੋਂ ਪਹਿਲਾਂ ਇਹਨਾਂ ਨੂੰ ਲਾਇਸੈਂਸ ਲੈ ਕੇ ਜਿਹੜੇ ਵੀ ਔਰ ਹਾਈਜੀਨ ਹੋਊਗੀ ਔਰ ਇਹਨਾਂ ਨੂੰ ਆਪ ਨੂੰ ਵੀ ਉਹ ਚੰਗਾ ਲੱਗਣ ਲੱਗ ਪੈਣਾ। ਹਾਲ ਦੀ ਘੜੀ ਇਹਨਾਂ ਨੂੰ ਬੁਰਾ ਲੱਗਦਾ, ਪਰ ਜਦੋਂ ਇਹ ਚੀਜ਼ਾਂ ਲਾਗੂ ਹੋ ਗਈਆਂ ਇਹਨਾਂ ਨੂੰ ਵੀ ਖਰਾ ਲੱਗਣਾ। ਜਦ ਇਹ ਇੰਨੀ ਕਮਾਈ ਕਰਦੇ ਆ, ਇੱਕ ਛੋਟਾ ਜਿਹਾ ਕੈਬਨ ਕਿਉਂ ਨਹੀਂ ਬਣਾਉਂਦੇ ਸ਼ੀਸ਼ੇ ਦਾ? ਮੈਂ ਇਹ ਚੀਜ਼ਾਂ ਇਨਸ਼ੋਰ ਕਰੂੰਗਾ, ਮੇਕ ਸ਼ੋਰ ਕਰਾਂਗੇ। ਐਸਐਸਪੀ ਹੁਸ਼ਿਆਰਪੁਰ ਜਿਹੜੇ ਆ ਉਹਨਾਂ ਦੇ ਵੀ ਬਹੁਤ ਧੰਨਵਾਦੀ ਆ, ਉਹ ਸਾਨੂੰ ਸਿਕਿਉਰਿਟੀ ਵੀ ਪ੍ਰੋਵਾਈਡ ਕਰਦੇ ਆ ਹਰ ਜਗ੍ਹਾ ਵੀ ਜਿੱਥੇ ਜਾਂਦੇ ਉਹਨਾਂ ਨੇ ਉਹਨਾਂ ਦੇ ਹੈਗਾ ਵੀ ਤੁਹਾਡੇ ਨਾਲ ਸਿਕਿਉਰਿਟੀ ਜਾਊਗੀ। ਅੱਜ ਸਾਡੇ ਨਾਲ ਪੁਰਹੀਰਾ ਚੌਂਕੀ ਦੇ ਮੁਲਾਜ਼ਮ ਵੀ ਸਾਥ ਦੇ ਰਹੇ ਆ। ਅਸੀਂ ਐਸਐਸਪੀ ਸਾਹਿਬ ਦਾ ਵੀ ਧੰਨਵਾਦੀ ਆ, ਸ਼ੁਕਰਗੁਜ਼ਾਰ ਆ ਤੇ ਔਰ ਨਾਲ ਦੇ ਨਾਲ ਇਹ ਕਹਿੰਦੇ ਆ ਇਹ ਵੀ ਨਾਲ ਸਾਥ ਦੇਣਗੇ ਸਾਡੇ ਆਉਂਦੇ ਸਮੇਂ 'ਚ ਔਰ ਹਰ ਤਰੀਕੇ ਨਾਲ ਅਸੀਂ ਜਿਹੜਾ ਇਹਨਾਂ ਨੂੰ ਨਾ ਫੂਡ ਸੇਫਟੀ ਦੇ ਨਿਯਮ ਲਾਗੂ ਕਰਾ ਕੇ ਹਟਾਂਗੇ। ਮਿਸ਼ਨ ਤੰਦਰੁਸਤ ਪੰਜਾਬ ਜਿਹੜਾ ਆ ਉਹਨੂੰ ਲਾਗੂ ਕਰਾਂਗੇ। ਮੈਂ ਇਹੀ ਕਹਿਣਾ ਚਾਹੁੰਦਾ, ਇਹਨੂੰ ਲਾਈਟਲੀ ਨਾ ਲਿਓ, ਸੀਰੀਅਸਲੀ ਲਿਓ ਔਰ ਇੱਕ ਹਫ਼ਤੇ ਦੇ ਵਿੱਚ ਵਿੱਚ ਆਪਣਾ ਸਾਰੀਆਂ ਚੀਜ਼ਾਂ ਨਾਰਮਲ ਹੋ ਜਾਣ ਔਰ ਲੋਕੀ ਫੋਨ ਕਰਕੇ ਤੁਹਾਨੂੰ ਕਹਿਣ ਵੀ ਬਹੁਤ ਵਧੀਆ ਕੰਮ ਕਰ ਰਹੇ ਹੋ, ਤੁਹਾਨੂੰ ਵੀ ਲੋਕੀ ਪ੍ਰੇਜ਼ ਕਰਨਗੇ। Thank you, ਸ਼ੁਕਰੀਆ।